ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਹੌਲੈਂਡ 36 ਦੀ ਜਾਂ 56 ਵੀ, ਜਿੰਨੇ ਵੀ ਟਰੈਕਟਰ ਨੇ ਹੌਲੈਂਡ ਦੇ ਨਾ, 36 ਦੀ, 56 ਵੀ, 4x ਹੋਵੇ ਚਾਹੇ 2 ਵੀਲ ਹੋਵੇ, ਉਹ 'ਤੇ ਪੁਲੀ ਕਿਹੜੀ ਚੱਲੂ? KS ਤੇ ਬਰੋਬਰ ਦਾ ਗੇਅਰ ਹੋਵੇ, KS ਦਾ ਬਰੋਬਰ ਦਾ ਗੇਅਰ ਆ, ਉਹ 'ਤੇ ਚੱਲੂਗੀ 16 ਤੇ 10 ਦੀ। 56 20 ਤੇ ਵੀ ਇਹੀ ਚੱਲੂਗੀ ਤੇ 36 30 ਤੇ ਵੀ ਚੱਲੂਗੀ। KS ਦੇ ਬਰੋਬਰ ਦਾ ਗੇਅਰ ਹੋਵੇ 16 ਤੇ ਇਹ ਚੱਲੂਗੀ 10 ਦੀ। 16 ਦੀ ਅਗਲੀ, ਪਿਛਲੀ 10 ਦੀ। ਪੂਰੀ ਵਧੀਆ ਸੈਟਿੰਗ ਬੈਠੂਗੀ ਤੇ ਟਰੈਕਟਰ ਡੀਜ਼ਲ ਵੀ ਘੱਟ ਖਾਊਗਾ ਤੇ ਦਬਦਾ ਵੀ ਨਹੀਂ, ਚੱਕਰ ਵਧੀਆ ਬੈਠਣਗੇ, ਕੋਈ ਮੋਟੀ ਤੂੜੀ ਨਹੀਂ ਬਣਾਉਂਦਾ, ਰੀਨ ਨਹੀਂ ਬਣਾਉਂਦਾ। ਬਰੋਬਰ ਦੇ ਗੇਅਰ ਤੇ ਹੋਵੇ ਟਰੈਕਟਰ ਆ, ਮਸ਼ੀਨ ਬਰੋਬਰ ਗੇਅਰ ਵਾਲੀ ਹੋਵੇ, 16 ਦੀ ਤੇ 10 ਦੀ ਪੁਲੀ ਚੱਲੂਗੀ। ਜਾਣਕਾਰੀ ਚੰਗੀ ਲੱਗੀ ਤਾਂ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜੇ ਕਿਸੇ ਕੋਲੇ ਹੌਲੈਂਡ ਆ ਜਿਹੜੇ ਵੀਰ ਕੋਲੇ ਹਨਾ, ਤਾਂ ਕਿ ਉਹਦੇ ਤੱਕ ਵੀਡੀਓ ਪਹੁੰਚ ਜੇ, ਉਹਨੂੰ ਕਿਸੇ ਗੱਲ ਦੀ ਜਿਹੜੀ ਦਿੱਕਤ ਨਾ ਆਵੇ। 16 10 ਦੀ ਪੁਲੀ ਪਾ ਲਓ ਹੌਲੈਂਡ ਦੇ, ਵਧੀਆ ਚੱਲੂਗੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਸਾਰਿਆਂ ਤੱਕ ਪਹੁੰਚ ਜੇ। ਬਰੋਬਰ ਦੇ ਗੇਅਰ ਵਾਲੀ KS ਕੋਈ ਵੀ ਬਰੋਬਰ ਦੇ ਗੇਅਰ 16 10 ਤੇ ਚੱਲੂਗਾ ਹੌਲੈਂਡ, 56 20 ਆ ਚਾਹੇ 36 30 ਆ। ਧੰਨਵਾਦ ਬਈ ਸਾਰਿਆਂ ਦਾ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰ ਦਿਓ।